ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰਾਤ ਦੇ ਸਾਢੇ ਬਾਰਾਂ ਵੱਜ ਗਏ ਐ ਤਕਰੀਬਨ। ਬਡਰੁੱਖਾਂ, ਅਕਬਰਪੁਰ, ਸੰਘਰੇੜੀ, ਹਰਕ੍ਰਿਸ਼ਨਪੁਰਾ, ਰੋਸ਼ਨਵਾਲਾ, ਇੱਕ ਪਿੰਡ ਹੋਰ ਸੀਗਾ। ਇਹਨਾਂ ਪਿੰਡਾਂ ਦੇ ਬੱਚਿਆਂ ਨੂੰ ਕਾਲ ਕਰਕੇ ਹਟਿਆ, ਸਾਰਿਆਂ ਦੇ ਟੈਸਟ ਲੈ ਕੇ ਹਟਿਆ ਅਤੇ ਸਾਰਿਆਂ ਨੂੰ ਕਿਹਾ ਵੀ ਜਾਓ ਪਟਿਆਲਾ ਦਫ਼ਤਰ 'ਚ ਭਾਈ, ਫਟਾਫਟ ਜੁਆਇਨ ਕਰੋ। ਮੇਰੇ ਜ਼ਿਲ੍ਹੇ ਦੇ ਤਾਂ ਬੱਚੇ ਸਭ ਤੋਂ ਵੱਧ ਆਓ। ਦੂਜੀ ਗੱਲ, ਬਹੁਤ ਮਿਰਚਾਂ ਲੱਗ ਰਹੀਆਂ ਨੇ, ਇੰਨੀਆਂ ਕੁ ਮਿਰਚਾਂ ਲੱਗ ਰਹੀਆਂ ਨੇ, ਛੱਡ ਗੱਲਾਂ ਦਿਓ, ਭਾਫਾਂ ਛੱਡ ਰਹੀਆਂ ਨੇ। ਮੈਂ ਪੰਜਾਬ ਦੇ ਇੱਕ ਐਕਸ ਸੀ ਐਮ ਨੂੰ ਇਹ ਖਰੜਾ ਭੇਜਿਆ, ਉਹਨਾਂ ਨੇ ਪੜ੍ਹਿਆ। ਉਹ ਕਹਿੰਦੇ ਵੀ ਜੇ ਮੈਂ ਸੀ ਐਮ ਹੋਵਾਂ, ਇਹ ਚੀਜ਼ ਮੈਂ ਲਾਗੂ ਕਰਾਂ, ਤਕਰੀਬਨ ਕਹਿੰਦੇ ਪੰਦਰਾਂ ਕੁ ਸਾਲਾਂ 'ਚ ਪੰਜਾਬ ਦਾ ਜਿਹੜਾ ਲੈਵਲ ਹੈ ਉਹ ਕਿਸੇ ਵੀ ਲੈਵਲ 'ਤੇ ਆ ਜੂ। ਮੈਂ ਕਹਿ ਸਕਦਾ ਵੀ ਕੋਈ ਮਜ਼ਬੂਤੀ ਆਰਥਿਕਤਾ 'ਚ ਜਾਂ ਲੋਕਾਂ ਦੇ ਜੀਵਨ 'ਚ। ਜਿੱਦਣ ਮੈਨੂੰ ਪਹਿਲੇ ਵਾਰ ਡੀ ਐਸ ਪੀ ਸੇਖੋਂ ਦਾ ਫੋਨ ਆਇਆ, ਡੀ ਐਸ ਪੀ ਸੇਖੋਂ ਕਹਿੰਦੇ ਕਹਿੰਦੇ ਜਿੰਨਾ ਮੈਂ ਦੋਵਾਂ ਸਾਲਾਂ 'ਚ ਕਿ ਸਾਲ 'ਚ ਨਹੀਂ ਕਰ ਸਕਿਆ, ਕਹਿੰਦੇ ਤੈਂ ਉਹ ਦੋ ਮਹੀਨਿਆਂ 'ਚ ਕਰਤਾ। ਮੈਂ ਕਿਹਾ ਜੀ ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਬੋਲਿਆ ਹੀ ਹੈ ਸਿੱਧਾ ਸਿੱਧਮ ਸਿੱਧਾ। ਅਤੇ ਹੁਣ ਵੀ ਅੱਛਾ, ਦੂਜੀ ਗੱਲ, ਪੜ੍ਹ ਸਾਰਿਆਂ ਨੇ ਲਿਆ, ਮਨਜ਼ੂਰ ਸਾਰਿਆਂ ਨੂੰ ਆ ਇਹ। ਕਹਿੰਦੇ ਜੀ ਬਹੁਤ ਵਧੀਆ, ਠੀਕ ਹੈ। ਹਿੱਕ ਨਹੀਂ ਕੋਈ ਥਾਪੜ ਦਾ ਮੂਹਰੇ ਲੱਗਣ ਨੂੰ ਮਾਈ ਦਾ ਲਾਲ। ਕਿਉਂ? ਕਹਿੰਦੇ ਵੀ ਨੈੱਟ ਤੋਂ ਬਿਨਾਂ ਤਾਂ ਗੱਲਬਾਤ ਨਹੀਂ ਇੰਨੀ, ਕੁਛ ਕਰਕੇ ਵਿਖਾਉਣਾ ਬਾਤ ਨਹੀਂ ਇੰਨੀ। ਉਹ ਕੀ ਕਹਿੰਦਾ ਹੁੰਦਾ ਮੂਸੇ ਵਾਲਾ, ਐਵੇਂ ਹੀ ਫੇਸਬੁੱਕ 'ਤੇ ਹੋ ਰਿਹਾ। ਐਡਾ ਕੁ ਮਿਰਚਾਂ ਲੱਗੀਆਂ ਹੋਈਆਂ ਨੇ, ਇੱਕ ਤਾਂ ਕੱਲ੍ਹ ਦਾ ਲੱਗਿਆ ਹੋਇਆ ਸਾਰੀਆਂ ਪੋਸਟਾਂ ਥੱਲੇ ਮੇਰੇ ਕਮੈਂਟ ਪਾਉਣ ਨੂੰ, ਇਹ ਠੱਗ ਹੈ, ਇਹ ਫਲਾਨਾ, ਇਹਦਾ ਧਮਕਾ, ਇਹਦਾ ਆਪਰੇਸ਼ਨ ਹੋਇਆ, ਇਹਦਾ ਇੰਨਾ। ਉਹ ਮੈਂ ਕਿਹਾ ਓਏ ਹਾੜੇ ਓਏ, ਉਹ ਭਰਾਵੋ ਕੋਈ ਹਾਲ ਹੂਲ ਬੁੱਕ ਕਰਾ ਲਓ, ਸਾਡੇ ਕੋਲੇ ਫੰਡਾਂ ਦੀ ਕਮੀ ਆ, ਕੋਈ ਪ੍ਰੈਸ ਕਾਨਫਰੰਸ ਕਰ ਦਿਓ ਤੱਗੜ ਵਾਂਗੂ। ਲਓ ਉਹ ਤੱਗੜ ਸਾਹਿਬ ਮੈਨੂੰ ਐਨ ਆਈ ਏ ਦੇ ਥਾਣੇ 'ਚ ਪਹੁੰਚਾਉਂਦੇ ਪਹੁੰਚਾਉਂਦੇ ਪਤਾ ਨਹੀਂ ਕਿਹੜੀ ਹਵਾਲਾਤ 'ਚ ਪਤੰਦਰ, ਪੁੱਛਣਾ ਪੈਣਾ ਵੀ ਭਰਾਵਾ ਤੋੜ ਤਾੜ ਤਾਂ ਨਹੀਂ ਲੱਗੀ, ਕਿਉਂਕਿ ਪੈਗ ਸ਼ੈਗ ਲੱਗਣ ਲਾਉਣ ਵਾਲੇ ਬੰਦੇ ਨੂੰ ਤੋੜ ਬਹੁਤ ਲੱਗਦੀ ਆ, ਤੋੜਾ ਖੋਹੀ ਬਹੁਤ ਲੱਗਦੀ ਆ, ਕਸਮ ਵਾਲੀ ਗੱਲ ਆ। ਦੂਜੀ ਗੱਲ ਇਹ ਆ, ਜੇ ਤਾਂ ਹੋਵੇ ਪੁਲਿਸ ਦਾ ਆੜੀ ਸਾਡੇ ਵਾਂਗੂ, ਅਸੀਂ ਤਾਂ ਭਾਈ ਕੋਈ ਐ ਹੈ ਨਹੀਂ ਸੀਗਾ ਵੀ ਉਹ 'ਚ ਗਏ। ਤੱਗੜ ਦੀ ਏ ਆਈ ਜੀ ਨਾਲ ਲੱਗੀ, ਉਹਨੂੰ ਤਾਂ ਚੰਗਾ ਛਾਂਗਣਗੇ। ਸਾਨੂੰ ਤਾਂ ਭਾਈ ਐਸ ਐਚ ਓ ਵਾਲੇ ਥਾਣੇ ਬੈੱਡ ਦੇ ਉੱਤੇ ਬੈਠੇ ਦਾਰੂ ਪੀਂਦੇ, ਸਾਰਾ ਪਤਾ ਵੀ ਨਹੀਂ ਲੱਗਿਆ ਵੀ ਚਾਰ ਦਿਨ ਲੰਘ ਕਿੱਧਰ ਗਏ। ਐਂ ਪਤਾ ਲੱਗਿਆ ਜਦੋਂ ਜੇਲ੍ਹ ਚੱਕ 'ਚ ਖੁੱਲ੍ਹੀ ਵੀ ਹੈ, ਜੇਲ੍ਹ 'ਚ ਆ ਗਏ, ਠੀਕ ਆ। ਫਿਰ ਵੀ ਨਹੀਂ ਐ ਪਰਵਾਹ ਨਹੀਂ ਮੰਨੀ ਪੱਟੂਆਂ ਨੇ, ਉਵੇਂ ਹੀ ਪਏ ਪੂਏ ਰਹੇ। ਸੋ ਮੈਂ ਤਾਂ ਆਪਦੇ ਨਾਲ ਦਿਆਂ ਨੂੰ ਵੀ ਹੱਸੀ ਜਾਂਦਾ ਸੀ, ਮੈਂ ਕਿਹਾ ਮੇਰਾ ਨਾ ਫਿਕਰ ਕਰਿਆ ਕਰੋ। ਕਈ ਵਾਰੀ ਨਾ ਕੀ ਹੁੰਦਾ ਵੀ ਚੀਜ਼ ਦਾ ਪਤਾ ਨਹੀਂ ਹੁੰਦਾ ਵੀ ਇਹ ਕਿੱਡੀ ਵੱਡੀ ਚੀਜ਼ ਹੈ ਜਾਂ ਇਹ ਕਿੰਨੀ ਦੁਨੀਆ ਬਦਲ ਸਕਦੀ ਹੈ ਜਾਂ ਲੋਕਾਂ ਦੀ ਇਹ ਜ਼ਿੰਦਗੀ 'ਚ ਕਿੰਨਾ ਪਰਿਵਰਤਨ ਲਿਆ ਦੂ ਜੇ ਇਹ ਚੀਜ਼ ਹੋ ਗਈ। ਅਤੇ ਜੇ ਇਹ ਚੀਜ਼ ਕਾਮਯਾਬ ਹੋ ਗਈ, ਤੁਸੀਂ ਕਿਹੜੇ ਲੈਵਲ 'ਤੇ ਪਹੁੰਚ ਜਾਓਗੇ, ਤੁਹਾਨੂੰ ਲੋਕ ਕੀ ਕਹਿਣਗੇ, ਉਹ ਵੀ ਸੋਚੋ। ਪੈਸੇ 'ਚ ਵੀ ਨਹੀਂ ਕਮੀ ਰਹਿਣੀ ਅਤੇ ਨਾਮ 'ਚ ਵੀ ਨਹੀਂ ਕਮੀ ਰਹਿਣੀ।
ਦੂਜੀ ਗੱਲ ਮੈਂ ਕਹਿੰਦਾ ਸੀਗਾ, ਮੈਂ ਕਿਹਾ ਵੀ ਕਈ ਵਾਰ ਨਾ ਸਵੇਰ ਨੂੰ ਮੈਨੂੰ ਐਂ ਹੁੰਦਾ ਵੀ ਜੇ ਆਹ ਕੰਮ ਨਾ ਇਹਨਾਂ ਦੀ ਬੱਸ ਵੀ ਗਰਦਨ ਵੱਢ ਹੀ ਲੈ, ਵੀ ਜਾਂ ਤਾਂ ਕੋਈ ਪੈਸਾ ਚਾਹੀਦਾ ਕਿਸੇ ਪ੍ਰੋਜੈਕਟ ਵਾਸਤੇ ਜਾਂ ਕੋਈ ਗੱਲ ਆ ਜਾਂ ਕੁਝ। ਆਪਾਂ ਜਮਾਂ ਨਹੀਂ ਕਦੇ ਪਰਵਾਹ ਮੰਨੀ, ਸਿਰਹਾਣੇ ਥੱਲੇ ਬਾਂਹ ਦਿੱਤੀ, ਸੌਂ ਗਏ। ਟੈਨਸ਼ਨ ਅੱਜ ਮੈਂ ਪੋਸਟ ਕੀਤੀ ਇੱਕ ਵੀਡੀਓ, ਇਸ ਵੀਡੀਓ ਤੋਂ ਪਹਿਲਾਂ ਜਿਹੜੀ ਵੀਡੀਓ ਪੋਸਟ ਕੀਤੀ ਆ ਉਹ 'ਚੋਂ ਇਹੀ ਦੱਸਿਆ ਉਹਨਾਂ ਨੇ। ਉਹ ਕਹਿੰਦੇ ਵੀ ਸਟ੍ਰੈਸ ਤੇ ਗ੍ਰੈਟੀਟਿਊਡ, ਗ੍ਰੈਟੀਟਿਊਡ ਆਪਾਂ ਖਤਮ ਹੋ ਗਿਆ ਆਪਣੇ ਤੇ। ਡਿਪਰੈਸ਼ਨ, ਸਟ੍ਰੈਸ, ਡਿਪਰੈਸ਼ਨ ਤੇ ਸਟ੍ਰੈਸ ਕਾਹਦੀ ਬਿਮਾਰੀ ਆ? ਕਾਸੇ ਦੀ ਵੀ ਨਹੀਂ। ਡਿਪਰੈਸ਼ਨ ਦਾ ਮੀਨ ਜਿਹਦੀ ਸੈਂਸ 'ਚ ਨਹੀਂ ਰਿਹਾ ਇਹ। ਸਟ੍ਰੈਸ ਕੀ ਬਿਮਾਰੀ ਥੋੜ੍ਹੀ ਆ ਸਟ੍ਰੈਸ? ਅਸੀਂ ਬਿਮਾਰੀਆਂ ਬਣਾ ਲਈਆਂ ਆਪੇ, ਸਟ੍ਰੈਸ 'ਚ ਡਰ 'ਚ ਰਹਿਣ ਲੱਗ ਗਏ। ਕੋਵਿਡ 'ਚ ਕਿੰਨੇ ਡਰੀ ਗਏ ਲੋਕ ਤਾਂ ਬੜੇ ਹੋਏ ਘਰੋਂ ਘਰੀ, ਤੇ ਮੈਂ ਦੁਬਈ ਹੋਟਲ 'ਚ ਦਾਰੂ ਪੀਵਾਂ ਬੈਠਾ ਤੇ ਨਾ ਮਾਸਕ ਲਾਵਾਂ ਨਾ ਕੁਝ ਹੋਰ, ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਕਪੈਂਸਕੀ ਹੋਟਲ 'ਚ, ਕਪੈਂਸਕੀ ਹੋਟਲ ਕਦੇ ਜਾ ਕੇ ਵੇਖਿਆ, ਉਹ ਸੋਨੇ 'ਚ ਮੜ੍ਹਿਆ ਪਿਆ ਭੈਣ ਦੇ ਨੇ ਸ਼ੇਖਾਂ ਨੇ। ਭਾਈ ਇਹ ਗੱਲ ਆ ਵੀ ਜ਼ਿੰਦਗੀ 'ਚ ਬੇਪਰਵਾਹੀ, ਬੇਪਰਵਾਹੀ ਕੀ ਗੁਰੂ ਸਾਹਿਬ ਨੇ ਤਾਂ ਕਿਹਾ ਵੀ ਅੱਛਾ ਹੁਣ ਇਹ ਕਹਿੰਦੇ ਨੇ ਵੀ ਤੁਸੀਂ ਯਹੂਦੀ ਕਹਿੰਦੇ ਵੀ ਹਿੰਦੂ ਸਾਡੇ ਚੋਂ ਨਿਕਲੇ ਨੇ। ਤੁਸੀਂ ਜੇ ਯਹੂਦੀਆਂ ਦਾ ਉਹ 'ਚ ਕਦੇ ਚੱਕਰ ਦੇਖੋ ਜਾਂ ਜਿਹੜੇ ਸਵਾਸਤਿਕ ਚਿੰਨ੍ਹ ਨੇ ਜਿਹੜੇ ਉਹ ਐਂ ਜੇ ਬਣਾਏ ਹੁੰਦੇ, ਐਂ ਆਪਣੇ ਉਹ ਥਾਵਲਿਆਂ ਜਿਹੇ ਤੇ ਬਣਾਏ ਹੁੰਦੇ ਪਿੰਡਾਂ 'ਚ, ਮ- ਮੰਦਰਾਂ 'ਤੇ ਬਣੇ ਹੁੰਦੇ ਆ ਬਿੰਦੂ ਜਿਹੇ ਲਾਏ, ਉਹ ਚਿੰਨ੍ਹਾਂ ਨੂੰ ਮੇਚ ਕਰੋ ਤਾਂ ਉਹ ਸੇਮ ਟੂ ਸੇਮ ਨੇ। ਹੁਣ ਨਿਊ ਵਰਲਡ ਆਰਡਰ ਤੇ ਵੀ ਗੱਲ ਕਰ ਲਈ, ਉਹ ਇਹ ਕਹਿੰਦੇ ਨੇ ਜਦਾਲ ਆਊਗਾ, ਇਹ ਕਹਿੰਦੇ ਨੇ ਕਲ ਕਲਕੀ ਭਗਵਾਨ ਵੀ ਉਹ ਆਊਗਾ, ਵੀ ਯੁੱਗ ਪਲਟੂਗਾ, ਛੱਬੀ ਹਜ਼ਾਰ ਸਾਲ ਬਾਅਦ ਯੁੱਗ ਪਲਟਦਾ, ਉਦੋਂ ਧਰਤੀ ਤੇ ਇੰਨਾ ਕੁ ਕਹਿਰ ਹੋਊਗਾ ਵੀ ਜਿਹੜੇ ਭਗਤੀ ਕਰਨ ਵਾਲੇ ਬੰਦੇ ਨੇ ਉਹੀ ਬਚਣਗੇ। ਤੁਸੀਂ ਅਮਨਦੀਪ ਧਾਲੀਵਾਲ ਐਕਟਰ ਆ, ਮੁੰਡਾ ਪੰਜਾਬੀ ਆਪਣਾ ਮਾਨਸਾ ਕੋਲ ਦਾ, ਉਹਦੀ ਹੁਣ ਤੁਸੀਂ ਵਜ੍ਹਾ ਕਟਾ ਵੇਖਿਓ ਕਿਵੇਂ ਉਹ ਮੈਡੀਟੇਸ਼ਨ 'ਚ ਕੀ ਕੁਛ ਬਣਿਆ ਫਿਰਦਾ ਉਹ। ਉਹ ਉਹਨੂੰ ਇਹ ਆ ਵੀ ਜਿਹੜੇ ਬਾਹਲੇ ਅਧਿਆਤਮਕ ਹੋਣਗੇ ਉਹ ਬਚਣਗੇ। ਉਹ ਭੋਲਿਆ ਕਿੱਥੇ ਫਿਰਦਾ? ਕਹਿੰਦੇ ਗੁਰੂ ਸਾਹਿਬ ਨੇ ਕਿਹਾ ਸੀ ਖਾਲਸਾ ਪ੍ਰਗਟਿਓ, ਖਾਲਸਾ ਪ੍ਰਗਟਿਓ ਅਕਾਲ ਪੁਰਖ ਕੀ ਫੌਜ, ਠੀਕ ਹੈ ਕਿ ਨਹੀਂ? ਇਹ ਆ ਵੀ ਆਪਾਂ ਤਾਂ ਪ੍ਰਗਟ ਹੋਏ ਹੋਏ ਆ, ਅਸੀਂ ਤੁਹਾਡੇ ਚੋਂ ਪੈਦਾ ਨਹੀਂ ਹੋਏ ਹੋਏ ਹਿੰਦੂਓ, ਉਹ ਧੋਤੀ ਵਾਲੇ, ਉਹ ਜਨੇਊ ਵਾਲੇ, ਅਸੀਂ ਤੁਹਾਡੇ ਚੋਂ ਪੈਦਾ ਨਹੀਂ ਹੋਏ। ਅਸੀਂ ਪੈਦਾ ਹੋਏ ਆ ਧੱਕ ਪਾਉਣ ਨੂੰ, ਅਸੀਂ ਪੈਦਾ ਹੋਏ ਆ ਉਹ ਬਿਜਲੀ ਜਿਹੜੀ ਕੜਕਦੀ ਹੁੰਦੀ ਆ ਉਹਦੀ ਗੜਗਾਹਟ ਸੁਣੀ ਆ ਕਦੇ ਕਿ ਨਹੀਂ ਲਿਬੜਦੀ ਆ ਉਦੋਂ, ਅਸੀਂ ਉਹ ਚੋਂ ਪੈਦਾ ਹੋਏ ਹੋਏ ਆ। ਅਸੀਂ ਤਾਂ ਧਰਤੀਆਂ ਹਿਲਾਉਣ ਵਾਸਤੇ ਪੈਦਾ ਹੋਏ ਆ, ਅਸੀਂ ਤਾਂ ਤੂਫਾਨ ਲਿਆਉਣ ਵਾਸਤੇ ਪੈਦਾ ਹੋਏ ਆ। ਤੁਹਾਡਾ ਬਾਲੀਵੁੱਡ ਸਾਨੂੰ ਨੈਰੇਟਿਵ ਜਿਹੜਾ ਸਿਰਜ ਰਿਹਾ ਹੈ, ਇੱਕ ਤਾਂ ਇਹ ਸਿਰਜ ਰਿਹਾ ਹੈ, ਅੱਜ ਕੱਲ੍ਹ ਤੁਸੀਂ ਵੈਬ ਸੀਰੀਜ਼ ਦੇਖ ਕੇ ਆਉਣੇ ਆ, ਫਿਲਮਾਂ ਦੇਖ ਕੇ ਆਉਣੀਆਂ, ਇੱਕ ਪੱਗ ਵਾਲੇ ਦੇ ਇਹ ਛਿੱਤਰ ਪਵਾਉਂਦੇ ਆ ਦੱਬ ਕੇ, ਕੁਟਾਉਂਦੇ ਆ ਉਹਨੂੰ ਹਿੰਦੂਆਂ ਤੋਂ ਜਾਂ ਪੁਲਿਸ ਦੇ ਬਹਾਨੇ ਜਾਂ ਕਾਸੇ ਦੇ ਬਹਾਨੇ, ਫਿਰ ਉਹਨੂੰ ਇਹ ਬਚਾਉਂਦੇ ਆ ਵੀ ਸ਼ਕਤੀ ਦੇ ਬਹਾਨੇ। ਇੱਕ ਫਾਈਟਰ ਫਿਲਮ ਆਈ ਆ ਹੁਣੇ ਪਿੱਛੇ ਰਿਤਿਕ ਰੋਸ਼ਨ ਦੀ, ਉਹ ਦੇਖੀ ਜਾਂਦਾ ਸੀ, ਉਹਦਾ ਐਂਡ ਵਾਲਾ ਸੀਨ ਵੇਖ ਲਿਓ।
ਕਈ ਐਸੀਆਂ ਵੈਬ ਸੀਰੀਜ਼ ਮੈਂ ਪਿਛਲੇ ਚਾਰ ਸਾਲ 'ਚ ਦੇਖ ਲਿਆ ਵੀ ਪਹਿਲਾਂ ਇਹ ਸ਼ਿਕਾਇਤ ਹੁੰਦੀ ਸੀ ਵੀ ਬਾਲੀਵੁੱਡ ਸਾਨੂੰ ਜੋਕਰ ਬਣਾ ਕੇ ਪੇਸ਼ ਕਰਦਾ, ਹੁਣ ਬਾਲੀਵੁੱਡ ਸਾਨੂੰ ਕਾਇਰ ਬਣਾ ਕੇ ਪੇਸ਼ ਕਰਦਾ। ਡਰੈਸ ਸਹੀ ਹੋ ਗਈ ਦਲਜੀਤ ਸਿੰਘ, ਕੋਈ ਚੱਕਰ ਨਹੀਂ। ਬਾਲੀਵੁੱਡ ਨੇ ਸਾਨੂੰ ਚਮਕੀਲਾ ਵੀ ਬਣਾਤਾ, ਬਾਲੀਵੁੱਡ ਨੇ ਸਾਡਾ ਖਾਲੜਾ ਵੀ ਨਹੀਂ ਮੂਹਰੇ ਆਉਣ ਦਿੱਤਾ, ਬਾਲੀਵੁੱਡ ਨੇ ਸਾਨੂੰ ਕਾਇਰ ਵੀ ਬਣਾਤਾ। ਇਹ ਡਰੈਸ ਨਹੀਂ ਸਿੱਖ ਨੂੰ ਬਣਾਉਂਦੀ, ਡਰੈਸ ਨਹੀਂ, ਇਹ ਤਾਂ ਉੱਪਰਲੀ ਜੀ। ਜਿਹੜਾ ਸਿੱਖ ਇਸ ਡਰੈਸ ਨੂੰ ਕਹੇ ਵੀ ਸਿੱਖ ਬਣ ਗਿਆ ਜਾਂ ਮੈਂ ਇਸ ਕਿਰਪਾਨ ਪਾ ਕੇ ਦਾੜਾ ਛੱਡ ਕੇ ਸਿੱਖ ਬਣ, ਸਿੱਖ ਆ ਉਹ, ਉਹਦਾ ਉੱਪਰਲੀ ਜਿਹੜਾ ਅੰਦਰ ਹੈ ਉਹ ਕੌਣ ਹੈ? ਜਿਹੜਾ ਅੰਦਰ ਬੈਠਾ ਹੈ, ਉੱਪਰੋਂ ਲੈਵਲ ਜਿਹੜੀ ਜੁੜਦੀ ਆ ਉਹ ਕੌਣ ਹੈ? ਉਹ ਹੁਣ ਉਹ ਜੁਗ- ਜਗਣੀ ਚਾਹੀਦੀ ਆ ਜੋਤ। ਜਦੋਂ ਉਹ ਜੋਤ ਜਗਣ ਲੱਗ ਗਈ, ਉਹ ਇਸੇ ਨਾਲ ਜਗੂਗੀ। ਜਿਹੜੀ ਮੈਂ ਐਕਸਰਸਾਈਜ਼ ਤੁਹਾਨੂੰ ਦੱਸ ਦਿੰਦਾ, ਉਹ ਕਰਿਆ ਕਰਿਓ। ਨਿਊ ਵਰਲਡ ਆਰਡਰ ਵਾਲੇ ਕਹਿੰਦੇ ਵੀ ਪੋਲ ਸ਼ਿਫਟਿੰਗ ਹੋਣੀ ਆ। ਪੋਲ ਸ਼ਿਫਟਿੰਗ ਮੀਨਸ ਯੁੱਗ ਪਲਟਣਾ ਵੀ ਸਤਯੁਗ ਤੋਂ ਕਲਯੁਗ ਵਾਲੇ। ਸੋ ਉਹ ਚੀਜ਼ ਹੋਣੀ ਹੈ। ਇੰਨੀਆਂ ਕੁ ਬੇਨਤੀਆਂ ਨੇ, ਧਿਆਨ ਰੱਖਿਓ। ਫਿਰ ਵੀਡੀਓ ਬਾਹਲੀ ਲੰਬੀ ਹੋ ਜੂ, ਅਪਲੋਡ ਨਹੀਂ ਹੋਣੀ। ਇੰਨੀਆਂ ਕੁ ਬੇਨਤੀਆਂ ਸੀ। ਬਹੁਤ ਬਹੁਤ ਧੰਨਵਾਦ।